ਮੈਂ ਕੀ ਬੋਲਣਾ ਜ਼ਿਆਦਾ, ਇਹ ਹੈ ਕਿ ਸਾਡੀ ਭੈਣ ਸ਼ਰਨ, ਜਿਨ੍ਹਾਂ ਨੂੰ ਆਪਾਂ ਸਪੈਸ਼ਲ ਇਨਵਾਈਟ ਕੀਤਾ ਸੀ, ਕਿਉਂਕਿ ਇਹ ਆਪਾਂ ਪੀ ਐਸ ਜਮਸ਼ੇਰੀਆ ਭਾਈ ਉਹਨਾਂ ਨੂੰ ਸਾਰੇ ਜਾਣਦੇ, ਪੀ ਐਸ ਸ਼ਰਨ ਇਹਨਾਂ ਦਾ ਪੇਜ ਹੈਗਾ, YouTube channel, ਉਹਨੂੰ ਸ਼ੇਅਰ ਵੀ ਕਰਨਾ ਸਾਰਿਆਂ ਨੇ, ਪ੍ਰਮੋਟ ਵੀ ਕਰਨਾ, ਕਿਉਂਕਿ ਅੱਜ ਕੱਲ੍ਹ ਇਹ ਜੋੜੀ ਬੜੀ ਫੇਮਸ ਹੋ ਰਹੀ ਹੌਲੀ ਹੌਲੀ, ਤੇ ਭਾਜੀ ਉਹਨਾਂ ਨੇ ਬਹੁਤ ਇਹਨਾਂ ਦਾ ਸਾਥ ਦਿੱਤਾ। ਇਹ ਬੜੀ ਲੰਬੀ ਸਟੋਰੀ ਆ, ਇਹ ਭਾਜੀ ਆਪਣੇ ਪੇਜ 'ਚ ਆਪੇ ਹੀ ਤੁਸੀਂ ਦੇਖ ਹੀ ਸਕਦੇ ਹੋ ਬਾਅਦ 'ਚ। ਇਹ ਭੈਣ ਜੀ ਉਹਨਾਂ ਨੂੰ ਵੀ ਬੜੀ ਦਿੱਕਤ ਪਰੇਸ਼ਾਨੀ, ਪਰ ਜਿੱਦਾਂ ਇਸ ਸ਼ਖਸ ਨੇ ਇਹਨਾਂ ਦਾ ਸਾਥ ਦਿੱਤਾ, ਉਹ ਜ਼ਰੂਰ ਤੁਸੀਂ ਅੱਗੇ ਦੀ ਅੱਗੇ ਜਦੋਂ ਸੁਣੋਗੇ ਤੁਹਾਨੂੰ ਪਤਾ ਲੱਗ ਜੂਗਾ, ਪੇਜ ਦੇਖੋਗੇ, ਪੇਜ ਨੂੰ ਫੋਲੋ ਕਰੋ, ਅਗਲੀਆਂ ਵੀਡੀਓ ਵੀ ਜ਼ਰੂਰ ਸੁਣਿਓ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਇਹ ਸਪੈਸ਼ਲੀ ਇੰਨੀ ਦੂਰੋਂ ਕਰਤਾਰਪੁਰ ਨਹੀਂ ਸਿਹਤ ਠੀਕ ਹੋਣ ਦੇ ਬਾਵਜੂਦ ਵੀ ਪਹੁੰਚੇ, ਸਪੈਸ਼ਲੀ ਧੰਨਵਾਦ ਜੀ।
ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਆਪਾਂ ਚੈਨਲ ਦਾ ਨਾਮ ਕੀਤਾ ਚੇਂਜ, ਪੀਐਸ ਜਮਸ਼ੇਰੀਆ ਤੋਂ ਕਰਤਾ ਜੀ ਪੀਐਸ ਸ਼ਰਨ ਵਲੌਗਸ। ਸੋ ਉਹਦੇ ਪਿੱਛੇ ਕਾਰਨ ਸੀ ਤਾਂ ਕਿ ਗੁਰਸ਼ਰਨ ਨੂੰ ਵੀ ਸਾਰੇ ਜਾਣਨ, ਤੇ ਇਹ ਜਿੱਦਾਂ ਪ੍ਰੋਬਲਮ ਕਰਕੇ ਨਾ ਕਈ ਗੱਲਾਂ ਤੋਂ ਕਤਰਾਉਂਦੀ ਸੀ, ਉਹ ਉਹ ਜਿਹੜਾ ਹੈ ਨਾ ਡਰ ਆ ਦੂਰ ਕਰਨਾ ਚਾਹੁੰਦਾ ਮੈਂ। ਦੂਜੀ ਗੱਲ ਆ ਕਿ ਮੇਰਾ ਇੱਕ ਸੁਪਨਾ ਹੈ ਕਿ ਮੈਂ ਇਹਨੂੰ ਦੁਨੀਆ ਘੁਮਾਵਾਂ, ਤੇ ਉਹ ਦੁਨੀਆ ਘੁਮਾਉਣ ਲਈ ਪੈਸੇ ਚਾਹੀਦੇ ਆ, ਤੇ YouTube ਤੁਹਾਨੂੰ ਤੁਹਾਡੇ ਕੰਮ ਦੇ ਪੈਸੇ ਦਿੰਦਾ, ਤੇ ਉਹ 'ਚ ਤਾਂ ਮੈਨੂੰ ਤੁਹਾਡੇ ਸਾਥ ਦੀ ਲੋੜ ਆ, ਤਾਂ ਕਿ ਇਹਦੀ ਇਨਕਮ ਤੋਂ, YouTube ਦੀ ਇਨਕਮ ਦੇ ਨਾਲ ਮੈਂ ਗੁਰਸ਼ਰਨ ਨੂੰ ਦੁਨੀਆ ਘੁਮਾਵਾਂ, ਤਾਂ ਕਿ ਇਹ ਰੂਹ ਮੈਂ ਨਹੀਂ ਚਾਹੁੰਦਾ ਕਿ ਇਸੇ ਤਰ੍ਹਾਂ ਦੁਨੀਆ ਚਲੀ ਜਾਵੇ। ਤੇ ਇਸ ਲਈ ਤੁਸੀਂ ਸਾਰਿਆਂ ਨੇ ਸਾਥ ਦਈਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤੇ ਕੋਸ਼ਿਸ਼ ਕਰਾਂਗੇ ਤੁਹਾਡੇ ਪਿਆਰ ਸਦਕਾ ਇਸ ਰੂਹ ਨੂੰ, ਆ ਬੀਬੀ ਗੁਰਸ਼ਰਨ ਕੌਰ ਜੀ ਨੂੰ ਆਪਾਂ ਸਾਰੇ ਗੁਰੂ ਘਰ, ਹੋਰ ਦੁਨੀਆ ਵਿੱਚ ਬਹੁਤ ਕੁਝ ਦੇਖਣ ਨੂੰ ਆ, ਪੰਜਾਬ 'ਚ, ਪੂਰੇ ਭਾਰਤ ਵਿੱਚ, ਇੰਡੀਆ ਦੇ ਵਿੱਚ, ਉਹ ਸਾਰਾ ਕੁਝ ਦਿਖਾ ਸਕੀਏ। ਬਸ ਇਹ ਤੁਹਾਡੇ ਤੋਂ ਮੈਂ ਆਸ ਰੱਖਦਾ ਕਿ ਵੱਧ ਤੋਂ ਵੱਧ ਵੀਡੀਓ ਨੂੰ ਦੇਖਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਈਓ ਕਿ ਮੇਰੇ ਇਸ ਸੁਪਨੇ ਨੂੰ ਤੁਸੀਂ ਕਿੱਦਾਂ ਦੇਖਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਸੋ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਸੋ ਬਹੁਤ ਦਿਨਾਂ ਬਾਅਦ ਅੱਜ ਬਲੌਗਿੰਗ ਸ਼ੁਰੂ ਕਰਨ ਲੱਗੇ ਤੇ ਇਹ ਰੈਗੂਲਰ ਰੱਖਾਂਗੇ ਬਲੌਗਿੰਗ। ਤੇ ਇੱਧਰ ਹਾਂਜੀ ਗੁਰਸ਼ਰਨ ਕੌਰ ਜੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਗੁਰਸ਼ਰਨ ਕੌਰ?
ਹਾਂਜੀ ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਆ।
ਹਾਂਜੀ।
ਚਲੋ ਬਹੁਤ ਸ਼ੁਕਰ ਆ ਮਹਾਰਾਜ ਦਾ। ਉਹ ਬਹੁਤ ਬਹੁਤ ਸਾਰੇ ਇਦਾਂ ਦੇ ਵੀਰ ਭੈਣਾਂ ਆ, ਮਾਤਾਵਾਂ ਆ, ਬਜ਼ੁਰਗ ਆ, ਜਿਹੜੇ ਨਾ ਬਾਹਰੋਂ ਵੀ ਫੋਨ ਕਰਦੇ ਆ, ਇੰਡੀਆ ਤੋਂ ਤਾਂ ਆਉਂਦੇ ਆਉਂਦੇ, ਇੱਥੇ ਪੰਜਾਬ ਤੋਂ ਜਿਹੜੇ ਆਉਂਦੇ ਆਉਂਦੇ ਆ ਨਾ, ਇਹ ਆਊਟ ਆਫ ਇੰਡੀਆ ਵੀ ਬਹੁਤ ਫੋਨ ਆਉਂਦੇ ਆ ਇਹ ਗੁਰਸ਼ਰਨ ਦੀ ਸਿਹਤ ਦਾ ਪੁੱਛਣ ਲਈ। ਸੋ ਇਸ ਲਈ ਨਾ ਆਪਾਂ ਜਿਹੜੀ ਬਲੌਗਿੰਗ ਹੁਣ ਸ਼ੁਰੂ ਕੀਤੀ ਆ, ਬਲੌਗਿੰਗ ਸਾਰੀ ਰੋਜ਼ਾਨਾ ਨਾਲ ਹੀ ਰਿਹਾ ਕਰੂਗੀ ਬੇਬੀ, ਡੇਲੀ ਬਲੌਗਿੰਗ ਹੁੰਦੀ ਉਹ ਕਰਿਆ ਕਰਾਂਗੇ। ਸੋ ਇਹਦਾ ਵੀ ਮਨੋਬਲ ਉਹ ਚ ਵਧੂਗਾ। ਕਿਉਂ ਗੁਰਸ਼ਰਨ ਕੌਰ, ਠੀਕ ਹੈ ਨਾ?
ਹਾਂਜੀ ਹਾਂਜੀ, ਠੀਕ ਹੈ।
ਤੇ ਨਵੀਂ ਨਵੀਂ ਜਗ੍ਹਾ ਘੁੰਮਣ ਨੂੰ ਮਿਲਿਆ ਕਰਨਗੀਆਂ, ਗੁਰੂ ਘਰਾਂ ਦੇ ਦਰਸ਼ਨ ਕਰਿਆ ਕਰਾਂਗੇ। ਇਦਾਂ ਹੀ ਹੈ ਜੀ?
ਹਾਂਜੀ।
ਠੀਕ ਹੈ।
ਹਾਂਜੀ ਹਾਂਜੀ, ਠੀਕ ਆ।
ਤੇ ਆਪਾਂ ਅੱਜ ਚੱਲੇ ਆਂ ਜੀ ਆਪਣੇ ਜੱਸਾ ਭਾਜੀ salad master ਵਾਲੇ, ਉਹਨਾਂ ਨੇ ਖਾਸ ਇਨਵਾਈਟ ਕੀਤਾ ਗੁਰਸ਼ਰਨ ਕੌਰ ਨੂੰ। ਨਵੀਂ ਬ੍ਰਾਂਚ ਓਪਨ ਹੋਣ ਲੱਗੀ ਆ ਉਹਨਾਂ ਦਾ, ਹਨਾ, ਸਟਾਲ ਨਵਾਂ ਲੱਗਣ ਲੱਗਾ ਕਰਤਾਰਪੁਰ। ਕਰਤਾਰਪੁਰ ਜਿਹੜਾ ਆਪਣਾ ਅੰਮ੍ਰਿਤਸਰ ਵਾਲੇ ਰਾਹ ਤੇ ਆ, ਉਹ ਕਰਤਾਰਪੁਰ ਉੱਥੇ ਲੱਗਣ ਲੱਗਾ ਜੀ ਨਵਾਂ ਸਟਾਲ, ਉੱਥੇ ਚੱਲੇ ਆ।
ਅੱਜ ਦਾ ਤੁਹਾਨੂੰ ਦੱਸਿਆ ਆ, ਅੱਜ ਅਸੀਂ ਚੱਲੇ ਆ ਕਰਤਾਰਪੁਰ। ਉੱਥੇ ਜੱਸੇ ਬਾਈ ਦੀ ਬ੍ਰਾਂਚ ਖੁੱਲ੍ਹਣ ਲੱਗੀ ਹੈ ਨਵੀਂ, ਤੇ ਉਹਨਾਂ ਦਾ ਬਹੁਤ thank you ਕਿ ਉਹਨਾਂ ਨੇ ਮੈਨੂੰ ਆਪਣੇ ਛੋਟੇ ਭੈਣ ਨੂੰ ਇਨਵਾਈਟ ਕੀਤਾ ਆ। ਤੇ ਅਸੀਂ ਉੱਥੇ ਜਾ ਕੇ ਤੁਹਾਨੂੰ ਉੱਥੇ ਦੀ ਲੋਕੇਸ਼ਨ ਦਿਖਾਉਂਦੇ ਆ। ਅੱਜ ਦੁਸਹਿਰਾ ਵੀ ਆ ਤੇ ਦੁਕਾਨਾਂ ਖੂਬ ਸਜੀਆਂ ਹੋਣੀਆਂ, ਉਹ ਵੀ ਤੁਹਾਨੂੰ ਦਿਖਾਉਂਦੇ। ਹਾਂਜੀ, ਅਸੀਂ ਘਰੋਂ ਚੱਲ ਪਏ ਹਾਂ, ਜਮਸ਼ੇਰ ਅੱਡੇ ਤੇ ਪਹੁੰਚੇ ਹਾਂ ਤੇ ਅਹ ਦੁਕਾਨਾਂ ਖੂਬ ਸਜੀਆਂ, ਪਕੌੜੇ ਜਲੇਬੀਆਂ ਨਿਕਲ ਰਹੀਆਂ ਆ। ਬਸ। ਜਿੱਦਾਂ ਕਿ ਤੁਹਾਨੂੰ ਪਤਾ ਸਾਰਿਆਂ ਨੂੰ ਦੁਸਹਿਰਾ ਆ, ਕਈ ਸਦੀਆਂ ਦਾ ਪਰ ਹੁੰਦੇ ਆ ਰਹੇ ਆ ਕਿ ਇਸ ਦੁਨੀਆ ਤੋਂ ਬੁਰਾਈ ਖਤਮ ਹੋ ਗਈ ਆ। ਮੈਨੂੰ ਆਪਣੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ।
ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਆਪਾਂ ਚੈਨਲ ਦਾ ਨਾਮ ਕੀਤਾ ਚੇਂਜ, ਪੀਐਸ ਜਮਸ਼ੇਰੀਆ ਤੋਂ ਕਰਤਾ ਜੀ ਪੀਐਸ ਸ਼ਰਨ ਵਲੌਗਸ। ਸੋ ਉਹਦੇ ਪਿੱਛੇ ਕਾਰਨ ਸੀ ਤਾਂ ਕਿ ਗੁਰਸ਼ਰਨ ਨੂੰ ਵੀ ਸਾਰੇ ਜਾਣਨ, ਤੇ ਇਹ ਜਿੱਦਾਂ ਪ੍ਰੋਬਲਮ ਕਰਕੇ ਨਾ ਕਈ ਗੱਲਾਂ ਤੋਂ ਕਤਰਾਉਂਦੀ ਸੀ, ਉਹ ਉਹ ਜਿਹੜਾ ਹੈ ਨਾ ਡਰ ਆ ਦੂਰ ਕਰਨਾ ਚਾਹੁੰਦਾ ਮੈਂ। ਦੂਜੀ ਗੱਲ ਆ ਕਿ ਮੇਰਾ ਇੱਕ ਸੁਪਨਾ ਹੈ ਕਿ ਮੈਂ ਇਹਨੂੰ ਦੁਨੀਆ ਘੁਮਾਵਾਂ, ਤੇ ਉਹ ਦੁਨੀਆ ਘੁਮਾਉਣ ਲਈ ਪੈਸੇ ਚਾਹੀਦੇ ਆ, ਤੇ YouTube ਤੁਹਾਨੂੰ ਤੁਹਾਡੇ ਕੰਮ ਦੇ ਪੈਸੇ ਦਿੰਦਾ, ਤੇ ਉਹ 'ਚ ਤਾਂ ਮੈਨੂੰ ਤੁਹਾਡੇ ਸਾਥ ਦੀ ਲੋੜ ਆ, ਤਾਂ ਕਿ ਇਹਦੀ ਇਨਕਮ ਤੋਂ, YouTube ਦੀ ਇਨਕਮ ਦੇ ਨਾਲ ਮੈਂ ਗੁਰਸ਼ਰਨ ਨੂੰ ਦੁਨੀਆ ਘੁਮਾਵਾਂ, ਤਾਂ ਕਿ ਇਹ ਰੂਹ ਮੈਂ ਨਹੀਂ ਚਾਹੁੰਦਾ ਕਿ ਇਸੇ ਤਰ੍ਹਾਂ ਦੁਨੀਆ ਚਲੀ ਜਾਵੇ। ਤੇ ਇਸ ਲਈ ਤੁਸੀਂ ਸਾਰਿਆਂ ਨੇ ਸਾਥ ਦਈਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤੇ ਕੋਸ਼ਿਸ਼ ਕਰਾਂਗੇ ਤੁਹਾਡੇ ਪਿਆਰ ਸਦਕਾ ਇਸ ਰੂਹ ਨੂੰ, ਆ ਬੀਬੀ ਗੁਰਸ਼ਰਨ ਕੌਰ ਜੀ ਨੂੰ ਆਪਾਂ ਸਾਰੇ ਗੁਰੂ ਘਰ ਹੋਰ ਦੁਨੀਆ ਵਿੱਚ ਬਹੁਤ ਕੁਝ ਦੇਖਣ ਨੂੰ ਆ, ਪੰਜਾਬ 'ਚ, ਪੂਰੇ ਭਾਰਤ ਵਿੱਚ, ਇੰਡੀਆ ਦੇ ਵਿੱਚ, ਉਹ ਸਾਰਾ ਕੁਝ ਦਿਖਾ ਸਕੀਏ। ਬਸ ਇਹ ਤੁਹਾਡੇ ਤੋਂ ਮੈਂ ਆਸ ਰੱਖਦਾ ਕਿ ਵੱਧ ਤੋਂ ਵੱਧ ਵੀਡੀਓ ਨੂੰ ਦੇਖਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਈਓ ਕਿ ਮੇਰੇ ਇਸ ਸੁਪਨੇ ਨੂੰ ਤੁਸੀਂ ਕਿੱਦਾਂ ਦੇਖਦੇ ਆ। ਲਓ ਜੀ, ਆਪਾਂ ਪਹੁੰਚ ਗਏ ਕਰਤਾਰਪੁਰ ਸਾਹਿਬ ਤੇ ਤੁਹਾਨੂੰ ਲੋਕੇਸ਼ਨ ਦੱਸ ਦੇ ਕੇ ਚੱਲੀਏ ਜੀ ਆਪਾਂ।
ਹਾਂਜੀ ਹਾਂਜੀ।
ਨਾਲੇ ਜਿਹੜੇ ਵੀਰ ਭੈਣਾਂ ਜੁੜੇ ਹੋਏ ਉਹਨਾਂ ਨੂੰ ਲੋਕੇਸ਼ਨ ਦਿਖਾ ਦਈਏ ਨਾ ਆਪਾਂ ਕਿੱਥੇ ਕਰਤਾਰਪੁਰ ਦੇ ਵਿੱਚ ਜਿਹਨੇ ਆਪਣਾ ਜਿਹੜਾ ਓਪਨਿੰਗ ਕੀਤੀ ਆ ਬ੍ਰਾਂਚ ਦੀ।
ਲੋਕੇਸ਼ਨ ਵੀ, ਹਾਂਜੀ, ਲੋਕੇਸ਼ਨ ਬਰਾ ਆਊਟਿੰਗ।
ਸੋ ਆਓ ਚੱਲਦੇ ਆ ਬਾਹਰ ਜੀ।
ਹਾਂਜੀ।
ਲਓ ਜੀ, ਕਰਤਾਰਪੁਰ ਸਾਹਿਬ ਆ ਪਹੁੰਚ ਗਏ। ਬਿਲਕੁਲ ਜਿਹੜਾ ਪੁਲ ਦਾ ਨਾ, ਆਹ ਦੇਖੋ ਪੁਲ ਆ, ਬੱਸ ਸਟੈਂਡ ਆ, ਉੱਥੇ ਇਸ ਵੇਲੇ ਖੜੇ ਰਹੇ ਸਾਡੇ ਜੱਸਾ ਭਾਜੀ।
ਖਾਲਸਾ ਵਾਹਿਗੁਰੂ ਠੀਕ ਠਾਕ ਜੀ?
ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ। ਕਿੱਦਾਂ ਬਾਬਾ ਜੀ, ਕੀ ਹਾਲ ਚਾਲ?
ਹੋਰ ਸੁਣਾਓ? ਆ ਲੈ ਤੁਹਾਡੀ ਭੈਣ ਨੂੰ ਭਾਜੀ।
ਨਹੀਂ, ਬਹੁਤ ਵਧੀਆ ਜੀ। ਇਹਨਾਂ ਤੋਂ ਬਗੈਰ ਸਾਡਾ ਓਪਨ ਨਹੀਂ ਹੋਣਾ, ਅੱਜ ਜ਼ਰੂਰੀ ਸੀਗਾ ਭੈਣ ਹੋਣਾ।
ਤੁਹਾਡਾ ਵੀ ਬਹੁਤ ਬਹੁਤ thank you ਆ।
ਮੈਨੂੰ ਸੱਦਿਆ ਤੁਸੀਂ।
ਨਹੀਂ ਨਹੀਂ ਭੈਣ ਜੀ, ਤੁਹਾਡਾ ਜ਼ਰੂਰੀ ਆ। ਤੁਹਾਡੇ ਨਾਲ ਆਪਾਂ ਲੋਕੀ ਓਪਨਿੰਗਾਂ ਤਾਂ ਬਹੁਤ ਕਰਦੇ ਆ, ਆਪਾਂ ਅੱਜ ਕੁਝ ਲੋਕਾਂ ਨੂੰ ਦੱਸਣਾ ਕਿ ਇਦਾਂ ਵੀ ਓਪਨਿੰਗ ਹੁੰਦੀ, ਕੁਝ ਯੂਨੀਕ ਕਰਨਾ।
ਤੇ ਲਕੇ ਨਹੀਂ ਨਹੀਂ, thank you, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਭਾਈ ਦਾ ਤਾਂ ਸਪੈਸ਼ਲ ਸੀਗਾ ਕਿ ਭੈਣ ਨੂੰ ਨਾਲ ਲੈ ਕੇ ਆਈਓ, ਇਹਨਾਂ ਦੇ ਹੱਥੋਂ ਓਪਨਿੰਗ ਕਰਾਉਣੀ ਆ। ਤੇ ਇਹਦਾ ਓਨਰ ਸਾਡਾ ਭਰਾ ਜਿਹੜਾ ਅੱਜ ਮਾਲਕ ਬਣਿਆ ਆ, ਉਹਨਾਂ ਵੀ ਤੁਹਾਨੂੰ ਮਿਲਾਉਣੇ। ਅਰਜਨ, ਉਹ ਦੇਖੋ, ਉਹਦੀ ਟੌਰ ਹੀ ਨਹੀਂ ਪਛਾਣ ਹੁੰਦੀ।
ਹਾਂ, ਜ਼ਰੂਰ ਜ਼ਰੂਰ।
ਆਹ ਦੇਖੋ, ਇਸ ਭਰਾ ਨੇ ਸਾਡੇ ਨੇ ਅੱਜ ਓਪਨਿੰਗ ਕੀਤੀ ਆ। ਅਰਜਨ, ਕਿੱਦਾਂ ਬਾਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਬਸ, thank you ਯਾਰ ਤੇਰਾ ਬਹੁਤ ਬਹੁਤ। ਤੇ ਲੋਕੇਸ਼ਨ ਤੁਹਾਨੂੰ ਦਿਖਾ ਦਿੰਦੇ, ਦੱਸ ਦਿੰਦੇ ਆ। ਆਹ ਲੋਕੇਸ਼ਨ ਹੈ ਜੀ, ਬਿਲਕੁਲ ਪੁਲ ਦੇ ਥੱਲੇ ਖੜੇ ਆ ਇਸ ਵੇਲੇ। ਆ ਦੇਖੋ, ਆ ਪੁਲ ਆ ਕਰਤਾਰਪੁਰ ਵਾਲਾ, ਆ ਅੱਗੇ ਰੋਡ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਚੱਲ ਜਾਂਦਾ। ਤੇ ਆਹ ਦੇਖੋ, ਇੱਥੇ ਬ੍ਰਾਂਚ ਆ ਜੀ। ਜਿੱਦਾਂ ਭਾਈ ਨੇ ਸਭ ਤੋਂ ਪਹਿਲਾਂ ਅੱਡਾ ਲਾਇਆ ਸੀਗਾ ਸਿਰਫ ਕਾਊਂਟਰ, ਇਸੇ ਤਰ੍ਹਾਂ ਇੱਥੇ ਵੀ ਪਹਿਲਾਂ ਕਾਊਂਟਰ ਇਕੱਲਾ ਲਾਇਆ ਹੈ। ਚਲੋ ਤੁਹਾਡੇ ਪਿਆਰ ਸਦਕਾ ਅੱਜ ਰਾਮਾ ਮੰਡੀ ਦੇ ਵਿੱਚ, ਮਾਡਲ ਟਾਊਨ ਦੇ ਵਿੱਚ, ਉਸ ਤੋਂ ਬਾਅਦ ਪਟਿਆਲੇ, ਇਹਨਾਂ ਜਗ੍ਹਾ ਤੇ ਰੈਸਟੋਰੈਂਟ ਬਣ ਚੁੱਕੇ ਆ। ਤੇ ਆਹ ਦੇਖੋ, ਕਾਊਂਟਰ ਇੱਥੇ ਲੱਗ ਗਿਆ ਆ। ਤੁਹਾਡੇ ਪਿਆਰ ਸਦਕਾ ਇੱਥੇ ਵੀ ਆਪਾਂ ਰੈਸਟੋਰੈਂਟ ਬਣਾਵਾਂਗੇ ਥੋੜੇ ਟਾਈਮ ਤੱਕ। ਤੁਸੀਂ ਪਿਆਰ ਤੁਹਾਡਾ ਚਾਹੀਦਾ ਹੈ ਕਰਤਾਰਪੁਰ ਵਾਲਿਓ। ਸੋ ਤੁਸੀਂ ਹੁਣ ਰੱਜ ਰੱਜ ਕੇ ਪਿਆਰ ਦਈਓ ਕਰਤਾਰਪੁਰ ਵਾਲਿਓ salad master ਨੂੰ, ਤੁਹਾਨੂੰ ਚੰਗਾ ਖਾਣ ਪੀਣ ਨੂੰ ਮਿਲੂਗਾ, ਤੁਹਾਡੀ ਸਿਹਤ ਨਾਲ ਖਿਲਵਾੜ ਨਹੀਂ ਹੋਣਾ। ਸੋ ਆਹ ਦੇਖੋ, ਤੁਹਾਨੂੰ ਲੋਕੇਸ਼ਨ ਦੱਸਤੀ, ਬਿਲਕੁਲ ਬੱਸ ਸਟੈਂਡ ਦੇ ਉੱਪਰ ਲੋਕੇਸ਼ਨ ਆ। ਆਹ ਪੁਲ ਦੇ ਥੱਲੇ ਇੱਥੋਂ ਗੱਡੀਆਂ ਆ ਜਾ ਰਹੀਆਂ, ਸਾਹਮਣੇ ਜਿਹੜਾ ਰੋਡ ਹੈ ਕਪੂਰਥਲੇ ਨੂੰ ਚੱਲ ਜਾਂਦਾ ਆ। ਸੋ ਇੱਧਰ ਆਪਣੀ ਲੋਕੇਸ਼ਨ ਆ ਜੀ। ਤੇ ਤਿਆਰੀਆਂ ਚੱਲ ਰਹੀਆਂ, ਕਰਦੇ ਅਰਦਾਸ ਬੇਨਤੀ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਇਹਦੀ ਓਪਨਿੰਗ ਹੋ ਜਾਣੀ ਆ। ਸਮਾਨ ਬਾਈ ਉਹਨਾਂ ਨੇ ਆਹ ਦੇਖੋ ਹੈਲਦੀ ਹੈਲਦੀ ਲਿਆ ਕੇ ਰੱਖਿਆ ਹੋਇਆ ਸਾਰਾ। ਲੋ ਜੀ, ਤਿਆਰੀਆਂ ਚੱਲੀ ਜਾਂਦੀਆਂ ਆ ਅੱਜ ਓਪਨਿੰਗ ਦੀਆਂ, ਤੇ ਸਮਾਨ ਦੀ ਕੱਟ ਵੱਢ ਹੋ ਰਹੀ ਆ ਸਲਾਦ ਦੇ। ਆ ਦੇਖੋ, ਇੱਧਰ ਅਰਜਨ ਪੂਰੀ ਟੌਰ ਕੱਢ ਕੇ ਹੈ, ਗ੍ਰੇ ਸ਼ਰਟ ਪਾ ਕੇ ਆਇਆ ਅੱਜ ਫੇ। ਹਾਂ ਅਰਜਨ, ਅੱਜ ਫੇ ਗ੍ਰੇ ਸ਼ਰਟ ਪਾਈ ਹੈ ਮੈਂ ਕਿਹਾ ਮੁੰਡੇ ਨੇ। ਸਮਾਈਲ ਚੈੱਕ ਕਰੋ ਤੁਸੀਂ ਮੁੰਡੇ ਦੀ ਅੱਜ। ਇਹਦੇ ਸਿੰਘ ਸਾਹਿਬ ਨਾਲ ਲੱਗੇ ਹੈਲਪ ਤੇ, ਆ ਦੇਖੋ ਤਾਂ ਪੂਰਾ ਜ਼ੋਰ ਲੱਗਾ ਪਿਆ ਆ। ਕਿਉਂ ਭਾਜੀ? ਲੈ ਲੈ, ਜਿੰਨੇ ਬੰਦੇ ਨਾ ਓਪਨਿੰਗ ਤੇ ਆਏ ਆ, ਆਪਾਂ ਸਾਰੇ ਤੋਂ ਪਹਿਲਾਂ ਸੇਵਾ ਕਰਾਉਣੀ ਆ, ਫੇਰ ਇਹਨਾਂ ਨੂੰ ਚਾਹ ਪਾਣੀ ਪਿਲਾਉਣਾ ਆ। ਕਿਉਂ ਭਾਈ, ਇਦਾਂ ਹੀ ਆ ਨਾ? ਸੇਵਾ ਸੇਵਾ ਪਹਿਲਾਂ, ਸਹੀ ਹੈ, ਸੇਵਾ ਪਹਿਲਾਂ। ਤੇ ਆਹ ਦੇਖੋ, ਤੁਹਾਨੂੰ ਅੱਗੇ ਵੀ ਲੋਕੇਸ਼ਨ ਦਿਖਾਤੀ ਸੀਗੀ। ਤੇ ਗੁਰਸ਼ਰਨ ਕੌਰ ਨੂੰ ਆਪਾਂ ਇੱਧਰ ਬਿਠਾਤਾ। ਹਾਂਜੀ, ਠੀਕ ਹੈ, ਬੈਠੇ ਆ।
ਹਾਂਜੀ ਹਾਂਜੀ।
ਲਓ ਜੀ, ਕਰ ਲਈਏ ਸਾਰੀ ਕਾਰਵਾਈ ਤੇ ਫੇਰ ਭਾਈ ਜੀ ਆ ਜਾਣਗੇ, ਭਾਈ ਸਾਹਿਬ ਕਰਨਗੇ ਅਰਦਾਸ ਬੇਨਤੀ, ਤੁਹਾਨੂੰ ਸਾਰਾ ਦਿਖਾਉਂਦੇ ਆ। ਲਓ ਜੀ, ਭਾਈ ਸਾਹਿਬ ਜੀ ਆ ਗਏ ਆ, ਦੇਗ ਤਿਆਰ ਕਰਕੇ ਆ ਗਏ ਆ, ਹੁਣ ਕਰਨਗੇ ਅਰਦਾਸ। ਤੇ ਬਾਕੀ ਮਨਜੀਤ ਭਾਜੀ ਵੀ ਆ ਜਾਣੇ ਹੁਣੇ ਹੁਣੇ, ਤੁਹਾਨੂੰ ਉਹਨਾਂ ਨੂੰ ਵੀ ਮਿਲਾਉਂਦੇ ਆ। ਉਹਨਾਂ ਦੇ ਸ਼ਹਿਰ ਦੇ ਵਿੱਚ ਇਹ ਬ੍ਰਾਂਚ ਓਪਨ ਹੋ ਰਹੀ ਆ salad master ਦੀ।
ਇੱਧਰ ਸਾਡੇ ਮਨਜੀਤ ਭਾਜੀ ਪਹੁੰਚ ਗਏ ਆ, ਜਿਨ੍ਹਾਂ ਦੇ ਸ਼ਹਿਰ ਦੇ ਵਿੱਚ ਬ੍ਰਾਂਚ ਖੁੱਲ ਰਹੀ ਆ। ਸੋ ਇਹ ਲੇਟ ਅੱਜ ਇਹਨੂੰ ਲੇਟ ਵੀ ਕੱਢਦੇ ਆ, ਉਹਨਾਂ ਦੇ ਘਰ ਦਾ ਪ੍ਰੋਗਰਾਮ ਅੱਜ ਫੇਰ ਲੇਟ ਆਉਣ ਡਏ ਆ। ਮਹਾਰਾਜ ਵਧਾਈਆਂ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ।
ਖਾਲਸਾ ਵਾਹਿਗੁਰੂ।
ਮਹਾਰਾਜ salad master ਤੁਹਾਡੇ ਸ਼ਹਿਰ 'ਚ ਵੀ ਆ ਗਿਆ,
ਬਿਲਕੁਲ ਜੀ, salad master.
ਤਾਂ ਤੁਸੀਂ ਲੇਟ ਆਉਣ ਡਏ ਆ।
ਨਹੀਂ ਨਹੀਂ, ਅਸੀਂ ਮਹਾਰਾਜ ਰਾਤ ਦੇ ਇੱਥੇ ਸੀਗੇ, ਜਦੋਂ ਤੁਸੀਂ ਆਏ ਉਦੋਂ ਅਸੀਂ ਨਾ ਉਦੋਂ ਅਸੀਂ ਗਏ ਨਹਾਉਣ ਧੋਣ।
ਉਹ ਤੁਸੀਂ ਭਾਜੀ ਹੁਣ ਨਹੀਂ ਨਹੀਂ ਉਹ ਭਾਈ ਸਾਹਿਬ ਰਾਤ ਥੋੜ੍ਹਾ ਦੇਖਣੀ ਅਸੀਂ ਜਦੋਂ ਆਏ ਤੁਸੀਂ ਹੈ ਨਹੀਂ ਸੀਗੇ।
ਜਦੋਂ ਤੁਸੀਂ ਆਏ ਉਦੋਂ ਤਾਂ ਅਸੀਂ ਨਹਾਉਣ ਧੋਣ ਗਏ ਆ।
ਉਹ ਏਦਾਂ ਥੋੜ੍ਹਾ ਹੁੰਦੀ ਆ।
ਦੋ ਤਾਂ ਨੂੰ ਇੱਥੇ ਵੱਜ ਗਏ, ਦੋ ਵਜੇ ਗਏ ਆ ਤੋਂ ਆਪਾਂ।
ਲਓ ਜੀ, ਰਾਤ ਕਹਿੰਦੇ ਸੈਟਿੰਗ ਕਰਦੇ ਤਾਂ ਲੇਟ ਹੋਏ, ਨਹਾ ਧੋ ਕੇ ਆਏ ਭਾਜੀ ਹੁਣੀ ਹੁਣ। ਲਓ ਜੀ, ਅਰਦਾਸ ਬੇਨਤੀ ਹੋ ਗਈ ਆ ਆਰੰਭ, ਤੇ ਅਰਦਾਸ ਕਰਕੇ ਤਾਂ ਅੱਜ ਆਰੰਭ ਤਾਂ ਹੋਣੀ ਆ ਇਸੇ ਪੜਾਅ ਦੀ ਜਿਹੜਾ ਆਪਣਾ।
ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਜਾਣੈ।
ਵਡਿਆਈ ਕੋਈ ਨਾ ਹੋ ਨਾ ਤੇਰਾ ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਂ ਸਹਾਏ, ਅਰਜਨ ਹਰਗੋਬਿੰਦ ਨਾਮ ਸਿਮਰਾਂ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਤਾ ਪਵਿੱਤਰ ਦੁਆਰਿਆਂ ਦਾ ਧਿਆਨ ਕਰ ਬੋਲੋ ਜੀ। ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਤੋਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦਰ ਘਰ ਦੇ ਪ੍ਰੀਤਮਾਨ ਸਮੁੱਚਾ ਜਥਾ, ਸਮੁੱਚੀ ਟੀਮ salad master ਸਮੂਹ ਜਥੇ ਵੱਲੋਂ ਮਹਾਰਾਜ ਜਿਵੇਂ ਕਾਰੋਬਾਰ ਦੀ ਅਬ ਕਿਰਪਾ ਕੀਤੀ ਹੈ, ਇੱਕ ਨਵੀਂ salad master ਵਾਲੀ ਦੁਕਾਨ ਪਰ ਆਰੰਭ ਕੀਤੀ, ਕਿਰਪਾ ਕਰਿਓ। ਦੁਕਾਨ ਦੀ ਓਪਨਿੰਗ ਤੇ ਸੰਗਤਾਂ ਸੰਗਤੀ ਰੂਪ ਵਿੱਚ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਵਾਉਂਦੇ ਕਿਰਪਾ ਕਰਿਓ। ਭਾਵਨਾ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਣੀਆਂ, ਸਮੂਹ ਫੌਜਾਂ ਦੇ ਸਿਰ ਤੇ, ਜਥੇ ਦੇ ਸਿਰ ਤੇ ਮਿਹਰ ਦੀ ਪਰੇ ਹੱਥ ਰੱਖਣੇ, ਕਿਰਤ ਕਰਨ ਦੇ, ਵੰਡ ਛਕਣ ਦੇ, ਨਾਮ ਜਪਣ ਦੇ ਬਲ ਬਖਸ਼ਣੇ, ਕਿਰਤ ਕਮਾਈਆਂ ਵਿੱਚ ਵਾਧੇ ਬਖਸ਼ਣੇ, ਗੁਰਮਤਿ ਦੇ ਅਨੁਸਾਰ ਭਾਵਨਾਵਾਂ ਕਾਮਨਾਵਾਂ ਪੂਰੀਆਂ ਕਰਨੀਆਂ। ਆਪ ਜੀ ਦੇ ਹਜ਼ੂਰ ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਪੰਚਮਈ ਕੜਾਹ ਪ੍ਰਸ਼ਾਦ ਦੇਗ ਸਜ ਕੇ ਹਾਜ਼ਰਾ, ਦੇਗ ਸਜਾਉਂਦਿਆਂ ਬਾਣੀ ਪੜ੍ਹਦਿਆਂ ਭੁੱਲਾਂ ਚੁੱਕਾਂ ਕੀ ਖਿਮਾ ਕੇ ਤੋਂ ਸਮੱਤ ਬਖਸ਼ਣੀ। ਆਪ ਜੀ ਕਿਰਪਾ ਕਰੋ, ਦਇਆ ਕਰੋ ਸਤਿਗੁਰੂ ਜੀ। ਕਰੀ ਪਾਕ ਸਾਲ ਸੋਜ ਪਵਿੱਤਰਾ, ਹੁਣ ਲਾਵ ਉਹ ਭੋਗ ਹਰਿ ਰਾਏ। ਆਪ ਜੀ ਨੂੰ ਭੋਗ ਲੱਗੇ, ਲੱਗਾ ਭੋਗ ਗੁਰੂ ਕੀ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਖਾਵਾ ਹੈ ਖਰਚਾ ਹੈ ਰਲ ਮਿਲ ਭਾਈ, ਤੋਟ ਨ ਆਵੈ ਵਧਤੋ ਜਾਈ। ਸੋਈ ਕੰਮ ਕਰਾਏ ਜਿਤ ਮੁਖ ਉਜਲਾ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਗੁਰੂ ਨਾਨਕ ਨਾਮ
ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰ ਲਈ ਆ ਤੇ ਇੱਧਰ ਵਧਾਈਆਂ ਬਹੁਤ ਬਹੁਤ ਸਾਡੇ ਭਰਾ ਨੂੰ। ਹਾਂ ਵੀ ਅਰਜਨ ਸਾਹਿਬ, ਵਧਾਈਆਂ ਤੈਨੂੰ ਬਹੁਤ ਬਹੁਤ। ਲੋ ਜੀ, ਅਰਦਾਸ ਬੇਨਤੀ ਤੋਂ ਬਾਅਦ ਕੜਾ ਕੜਾਹ ਪ੍ਰਸ਼ਾਦ ਸੰਗਤ ਨੂੰ ਵਰਤਾਇਆ ਯਾਰ। ਜਿਹੜੇ ਭਰਾ ਆਪਣੇ ਆਏ ਆ ਇਸ ਟਾਈਮ ਇਸ ਓਪਨਿੰਗ ਤੇ, ਸਾਡੇ ਭਰਾ ਵੱਡੇ ਬਾਬਾ ਦੀਪ ਸਿੰਘ ਵੀ ਪਹੁੰਚੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਸਿਹਤਾਂ?
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਪੂਰੇ ਜੱਥੇ ਨਾਲ ਪਹੁੰਚੇ ਅੱਜ ਓਪਨਿੰਗ ਤੇ ਕਰਤਾਰਪੁਰ ਵਿਖੇ।
ਤੁਹਾਡੇ ਨਾਲ ਹੀ ਆ।
ਇੱਧਰ ਜੱਸਾ ਭਾਜੀ, ਮਨਜੀਤ ਭਾਜੀ, ਇੱਧਰ ਢਿੱਲੋਂ ਸਾਹਿਬ ਪਹੁੰਚੇ। ਢਿੱਲੋਂ ਸਾਹਿਬ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਵੇ?
ਵਧੀਆ ਬਾਬਾ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇੱਧਰ ਪੂਰੀ ਨਾਲ ਫੌਜ ਪਹੁੰਚੀ। ਉਹ ਬੱਲੇ ਭਾਜੀ, ਕਿੱਦਾਂ? ਹਾਂ, ਭੋਲੂ ਭਾਜੀ ਪਹੁੰਚੇ ਆ ਨਾਲ ਸੋਨੇ ਦੇ ਦੰਦ ਲਵਾ ਕੇ। ਉਹ ਦੇਖੋ ਚਮਕਦਾ ਐ ਏਦਾਂ ਨਹੀਂ ਕਰਨੀ ਹੈਗੀ। ਕਿੱਦਾਂ ਸਾਹਿਬ ਆ ਗਏ ਆ? ਉਹ ਜੀ ਆਏ ਹੋਏ ਵੀਰਾਂ ਭੈਣਾਂ ਲਈ ਸਮੋਸਿਆਂ ਨਾਲ ਚਾਹ ਹੈ ਨਾ ਬਾਈ ਜੀ। ਇਹ ਬਾਈ ਜੀ ਵਰਤਾ ਰਹੇ ਬਾਈ, ਧੋਖਾ ਨਹੀਂ ਕਰਨਾ ਕਿਸੇ ਨਾਲ, ਠੀਕ ਆ? ਇੱਕ ਇੱਕ ਹੀ ਦੇਣਾ ਆਪਾਂ, ਦੋ ਨਹੀਂ ਮਿਲਣੇ ਨਾ? ਦੋ ਮਿਲ ਜੂਗੇ? ਅੱਛਾ, ਡੱਬੇ ਕਹਿੰਦਾ ਦੋ ਭਰੇ। ਇੱਧਰ ਸਿੰਘ ਸਾਹਿਬ ਦੀ ਡਿਊਟੀ ਲਈ ਹੈ ਚਾਹ ਦੇ, ਤੇ ਰੌਣਕਾਂ ਲੱਗੀਆਂ ਪੂਰੀਆਂ। ਅਜੇ ਤਾਂ ਗਰਮੀ ਆਈ ਜਾਂਦੀ, ਹੋਰ ਨਹੀਂ ਕੁਛ ਤਾਂ। ਲੋ ਜੀ, ਆਪਾਂ ਲਵਾਉਣ ਲੱਗੇ ਪਹਿਲਾ ਆਰਡਰ ਦੁਕਾਨ ਦਾ। ਬਾਈ, ਆਰਡਰ ਲਾ ਦਿਓ ਇੱਕ ਸੈਲਡ ਦਾ। ਹਾਂ, ਤੇ ਇਹ ਲਾਊਗਾ ਅਰਜਨ ਆਪ। ਇਸ ਦੁਕਾਨ ਦਾ ਪਹਿਲਾ ਆਰਡਰ ਆਪਾਂ ਲਵਾਉਣ ਲੱਗੇ ਆ ਬਾਈ ਕੋਲ। ਲੈ ਬਾਈ ਅਰਜਨ, ਕਿੱਦਾਂ ਲੱਗਦਾ ਅੱਜ ਫੇ ਆਪਣੀ ਬ੍ਰਾਂਚ ਖੁੱਲ ਗਈ ਅੱਜ?
ਬਹੁਤ ਹਾਂਜੀ, ਬਹੁਤ ਆਨੰਦ ਆ ਰਿਹਾ ਬਾਬਾ ਜੀ।
ਆਨੰਦ ਆ ਰਿਹਾ?
ਹਾਂਜੀ ਹਾਂਜੀ ਹਾਂਜੀ।
ਸ਼ੁਕਰ ਹੈ ਨਾ ਮਹਾਰਾਜ ਦਾ। ਲਓ ਜੀ, ਆ ਪਹਿਲਾ ਆਰਡਰ ਜਿਹੜਾ ਨਾ ਅੱਜ ਕਾਊਂਟਰ ਦਾ ਲਾਉਣ ਲੱਗੇ ਆ, ਤੇ ਆ ਪਈ ਜਾਂਦੀਆਂ ਸਾਰੀਆਂ ਵੈਜੀਟੇਬਲ ਪਈ ਜਾਂਦੀਆਂ ਨਾਲ। ਆ ਆ ਗਏ ਮੱਕੀ ਦੇ ਉਬਲੇ ਦਾਣੇ ਹੈ, ਆ ਆ ਗਈ ਗਾਜਰ, ਆ ਆ ਗਿਆ ਜੀ ਖੀਰਾ ਬਰੀਕ ਕੱਟਿਆ ਹੋਇਆ। ਦੇਖੀ ਚੱਲੋ ਤੁਸੀਂ, ਇਹ ਸਾਰਾ ਹੈਲਦੀ ਹੈ ਨਾ ਜਿਹੜਾ ਕਨਸੈਪਟ ਆ। ਆ ਆ ਗਿਆ ਜੀ ਪਿਆਜ਼, ਤੇ ਆਹ ਲਓ ਜੀ, ਆਹ ਦੇਖੋ ਹੁਣ ਤੁਸੀਂ ਦੇਖੀ ਚਲੋ ਪਈ ਕੀ ਕੀ ਜਾਂਦਾ ਆ। ਆ ਆ ਗਿਆ ਜੀ ਮਿਕਸ ਫਰੂਟ ਸਾਰਾ ਹੀ। ਅੱਛਾ ਜੀ, ਇਹ ਓਲਿਵ, ਓਲਿਵ, ਇਹ ਓਲਿਵ ਆ ਗਿਆ ਜੀ।
ਅੱਛਾ ਜੀ, ਇਹ ਤੋਂ ਬਾਅਦ ਆਹ ਡੱਬੀ ਦੇ ਵਿੱਚ ਇਹਨੂੰ ਪਾਉਣਾ ਆ ਤੇ ਨਾਲ ਹਲੇ ਸੌਸਾਂ ਪੈਣੀਆਂ ਆ। ਆਹ ਲਓ ਜੀ, ਇਹ ਵੀ ਤਰੀਕਾ ਹੁੰਦਾ ਬਣਾਉਣ ਦਾ। ਦੇਖੋ ਲੇਅਰ ਬਣ ਗਈ, ਉਹ ਤੋਂ ਬਾਅਦ ਥੋੜਾ ਜਿਹਾ ਮੇਰਾ ਮਿਕਸ ਫਰੂਟ ਪਾਉਣਾ ਆ, ਉਹ ਤੋਂ ਬਾਅਦ ਜਿਹੜੀ ਸੌਸਿਸ ਆ ਉਹ ਪੈਣੀਆਂ ਆ। ਕੋਈ ਨਾ ਕੱਟ ਦੇਣਾ ਆਪਾਂ। ਲਓ ਜੀ, ਸੌਸਾਂ ਪਈ ਜਾਂਦੀਆਂ ਆ ਤੇ ਉੱਪਰ ਫੇਰ ਜਿਹੜਾ ਮਿਕਸ ਵੈਜੀਟੇਬਲ ਆਪਾਂ ਹਨਾ ਬਣਾਇਆ ਸੀਗਾ ਮਿਕਸਚਰ, ਉਹ ਪੈ ਗਿਆ ਵੈਜੀਟੇਬਲਸ ਦਾ ਸੈਲਡ ਸਾਰਾ ਇਹਦੇ ਵਿੱਚ, ਠੀਕ ਹੈ ਜੀ। ਉਹ ਤੋਂ ਬਾਅਦ ਇਹ ਕੀ ਆ ਗਿਆ ਬਾਈ ਜੀ?
ਦਾਲਾਂ ਆ ਗਈਆਂ ਜੀ, ਬੀਨਸ।
ਹਾਂਜੀ, ਇਹਨੂੰ ਕਹਿੰਦੇ ਬੀਨਸ।
ਬੀਨਸ ਆ ਗਏ ਜੀ, ਬੀਨਸ।
ਇਹ ਚਿੱਟੇ ਚਨੇ, ਕਾਲੇ ਚਨੇ, ਫੁੱਲੀ ਪ੍ਰੋਟੀਨ ਹੀ ਹੈ ਨਾ, ਫੁੱਲੀ ਪ੍ਰੋਟੀਨ ਵਾਲਾ ਬੀਨਸ ਦਾ ਸਾਰਾ ਸਮਾਨ ਆ ਗਿਆ, ਪ੍ਰੋਟੀਨ ਸਾਰੀ ਆ ਗਈ ਜੀ।
ਫੁੱਲੀ ਪ੍ਰੋਟੀਨ ਬੀਨਸ। ਸਾਰਾ ਫਰੂਟ ਦਾ
ਇਹ ਤੋਂ ਬਾਅਦ ਆ ਗਿਆ ਜੀ ਸਾਰਾ ਫਰੂਟ ਆ, ਦੇਖੋ ਫਰੈਸ਼ ਫਰੂਟ ਆਉਣ ਲੱਗਾ ਆ। ਇਹਦੇ ਵਿੱਚ ਆ ਗਿਆ ਪਪੀਤਾ, ਆਹ ਸੇਬ ਆ ਜੀ, ਐਪਲ, ਇਹ ਸਾਰਾ ਸਮਾਨ ਇਹ ਆ ਗਿਆ ਜੀ। ਇਹ ਕਿਹੜਾ ਸੈਲਡ ਲੱਗ ਰਿਹਾ ਬਾਈ?
ਇਹ ਮਿਕਸ, ਆਲ ਮਿਕਸ ਸੈਲਡ ਲੱਗ ਰਿਹਾ ਜੀ।
ਆਲ ਮਿਕਸ ਸੈਲਡ ਲਾਇਆ ਬਾਈ ਨੇ, ਆ ਦੇਖਿਓ ਜਰਾ। ਆ ਆ ਗਿਆ ਜੀ ਪਪੀਤਾ।
ਨੈਪਕਿਨ ਕਿੱਥੇ ਰੱਖਦੇ? ਜਗ੍ਹਾ ਬੜੀ ਛੇਤੀ ਬਦਲਦੇ ਯਾਰ। ਇੱਥੇ ਨੈਪਕਿਨ ਪਏ ਹੁੰਦੇ ਜੀ।
ਲਓ ਜੀ, ਆ ਆ ਗਿਆ ਐਪਲ। ਯਾਨੀ ਕੋਈ ਇਦਾਂ ਦੀ ਚੀਜ਼ ਨਹੀਂ ਜਿਹੜੀ ਰਹਿ ਜਾਣੀ ਇਹਦੇ ਵਿੱਚ, ਹਰ ਤਰ੍ਹਾਂ ਦੀ ਜਿਹੜੀ ਐਨਰਜੀ ਆ ਤੁਹਾਨੂੰ, ਪ੍ਰੋਟੀਨ ਆ, ਕੈਲਸ਼ੀਅਮ ਆ, ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਇਸ ਸੈਲਡ 'ਚ ਮਿਲਣਾ ਆ।
ਵਧਾਈਆਂ ਬਹੁਤ ਬਹੁਤ ਜੀ ਤੁਹਾਨੂੰ। ਠੀਕ ਆ ਅਰਜੁਨ, ਰੱਬ ਏਦਾਂ ਹੀ ਤੈਨੂੰ ਤਰੱਕੀਆਂ ਬਖਸ਼ੇ।
ਠੀਕ ਹੈ ਭਾਜੀ।
ਠੀਕ ਹੈ, ਓਕੇ ਕਰਾ ਦੀ ਹੁਣ ਰੈਸਟੋਰੈਂਟ ਪਾਉਣਾ ਆਪਾਂ ਇੱਕ ਮਹੀਨੇ 'ਚ।
ਆਹ ਖਿਆਲ ਰੱਖਿਓ ਮਾਲਕ। ਜੀ ਜੀ ਜੀ।
ਲਓ ਜੀ, ਵਧਾਈਆਂ ਮਿਲ ਰਹੀਆਂ ਸਾਡੇ ਵੀਰ ਨੂੰ ਅਰਜਨ ਨੂੰ, ਸਾਡੇ ਵੱਲੋਂ ਵੀ ਬਹੁਤ ਬਹੁਤ ਵਧਾਈਆਂ ਆ। ਤੇ ਵੀਰ ਆ ਆ ਗਿਆ ਜੀ ਪਨੀਰ, ਫਰੈਸ਼ ਪਿਓਰ ਪਨੀਰ ਹੈ। ਲਓ ਜੀ, ਆ ਗਿਆ ਸਪੈਸ਼ਲ ਮਸਾਲਾ ਤੇ ਆ ਆ ਗਿਆ ਹਲਕਾ ਜਿਹਾ ਨਮਕ, ਹਨਾ, ਇਦਾਂ ਹੀ ਆ ਜੀ।
ਜੀ ਜੀ ਜੀ।
ਤੇ ਇਹਦੇ ਉੱਤੇ ਹਲੇ ਸੌਸਾਂ ਹੋਰ ਪੈਣੀਆਂ ਇੱਕ ਦੋ। ਆ ਲਓ ਜੀ, ਇਹ ਆ ਗਈ ਅਗਲੀ ਸੌਸ। ਆਹ ਦੇਖ ਲਓ, ਇੰਨਾ ਸਮਾਨ ਪੈ ਕੇ ਜਿਹੜਾ ਨਾ ਸੈਲਡ ਬਣਦਾ ਆ ਤੇ ਇਹਦੇ ਵਿੱਚ ਕੋਈ ਕਮੀ ਨਹੀਂ ਹੈਗੀ। ਜਿਹੜੀ ਤੁਹਾਡੇ ਸਰੀਰ ਨੂੰ ਲੋੜ ਹੁੰਦੀ ਨਾ, ਹਰ ਤਰ੍ਹਾਂ ਦੀ ਚੀਜ਼ ਪਾਈ ਜਾਂਦੀ ਆ। ਉਹ ਤੋਂ ਬਾਅਦ ਹੈ ਨਾ ਡਰਾਈ ਫਰੂਟ, ਆਹ ਕੌਰਨਫਲੈਕਸ ਆ ਗਏ ਜੀ, ਭਰ ਭਰ ਕੇ ਕੌਰਨਫਲੈਕਸ ਆ ਗਏ। ਇਹਦੇ ਨਾਲ ਆ ਗਏ ਜੀ, ਆਹ ਦੇਖੋ ਜੀ, ਇਹ ਆ ਗਿਆ ਆਪਣਾ ਹਾਂ ਡਰਾਈ ਫਰੂਟ।
ਡਰਾਈ ਫਰੂਟ।
ਆਹ ਲਓ ਜੀ, ਡਰਾਈ ਫਰੂਟ ਭਰ ਭਰ ਕੇ ਆ ਗਏ ਆ।
ਮੈਨੂੰ ਲੱਗਦਾ ਨਹੀਂ ਕੋਈ ਕਮੀ ਪੇਸ਼ੀ ਰਹੀ ਹੈ। ਇਹ ਭਾਜੀ ਹੁਣ ਭਾਜੀ ਆਪਾਂ ਪਹਿਲਾ ਆਰਡਰ ਲਵਾਤਾ ਬਾਈ ਕੋਲੋਂ, ਠੀਕ ਹੈ ਜੀ।
ਕਿਰਪਾ ਮਾਰੇ, ਅੱਗੇ ਵੀ ਤੁਸੀਂ ਲਵਾਈ ਵੀ, ਜਿਹੜੀ ਪਿਛਲੀ ਵਾਰ ਤੁਸੀਂ ਓਪਨਿੰਗ ਕਰਵਾਈ ਉਦੋਂ ਵੀ ਤੁਸੀਂ ਲਵਾਇਆ ਸੀ ਪਹਿਲਾ ਆਰਡਰ।
ਆਪਾਂ ਉਹਦਾ ਬਸ ਉਹ ਦੇਖ ਲਓ ਇਹ ਕਿੱਦਾਂ ਬਣ ਗਿਆ। ਲਓ ਜੀ, ਆਰਡਰ ਪਹਿਲਾ ਆਪਣਾ ਲੱਗ ਗਿਆ ਬਾਈ ਦਾ।
ਇਹ ਮੈਂ ਇਹ ਭਾਜੀ ਜਦੋਂ ਸਾਡੀ ਨਵੀਂ ਬ੍ਰਾਂਚ ਓਪਨਿੰਗ ਹੁੰਦੀ ਏ, ਇਹ ਜਿਹੜੇ ਵੀਡੀਓ ਬਣਾ ਰਹੇ ਨਾ ਪਰਮਜੀਤ ਪੀ ਐਸ ਸ਼ਰਨ ਚੈਨਲ ਵਾਲੇ ਭਾਜੀ, ਇਹ ਹਰ ਵਾਰੀ ਪਹਿਲਾ ਆਰਡਰ ਇਹਨਾਂ ਦਾ ਹੀ ਹੁੰਦਾ ਜਦੋਂ ਓਪਨਿੰਗ ਹੁੰਦੀ।
ਲਓ ਜੀ, ਪਹਿਲਾ ਆਰਡਰ ਲਵਾ ਲਿਆ ਆ ਤੇ ਬਾਈ ਕਹਿੰਦਾ ਇਹ ਇਹ ਖਿਲਾਉਣਾ ਗੁਰਸ਼ਰਨ ਨੂੰ। ਲਓ ਵੀ, ਵਧਾਈਆਂ ਵੀ ਹੁਣ ਦੇ ਦੇ ਬਾਈ ਨੂੰ।
ਜੀ ਜੋ ਵਧਾਈਆਂ ਤੁਹਾਨੂੰ।
ਲਓ ਜੀ, ਪਹਿਲਾ ਆਰਡਰ ਆ ਬਾਈ ਦਾ ਤੇ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਆ ਵੀਰ ਨੂੰ, ਬਹੁਤ ਬਹੁਤ ਵਧਾਈਆਂ ਤੈਨੂੰ। ਹੁਣ ਨਾ ਮਹਾਰਾਜ ਜਲਦੀ ਜਲਦੀ ਰੈਸਟੋਰੈਂਟ ਵਧੀਆ ਇੱਥੇ ਪਾ ਕੇ ਦਵੇ। ਲਓ ਜੀ, ਪਹਿਲੀ ਬੋਣੀ। ਹਾਂ ਬਾਈ, ਉਹ ਨਹੀਂ ਲੈ ਲਾ ਲੈ ਲਾ ਪਹਿਲੀ ਬੋਣੀ ਯਾਰ। ਠੀਕ ਆ, ਮਹਾਰਾਜ ਤੈਨੂੰ ਤਰੱਕੀਆਂ ਬਖਸ਼ੇ। ਲਓ ਜੀ, ਪਹਿਲਾ ਆਰਡਰ ਲਵਾ ਲਿਆ ਬਾਈ ਦਾ। ਬਾਈ ਦੇ ਚਿਹਰੇ ਦੀ ਮੁਸਕਰਾਹਟ ਦੇਖੋ। ਜਦੋਂ ਬੰਦਾ ਨਾ ਕੰਮ 'ਚ ਪੈਂਦਾ ਆ, ਉਹ ਅੱਗੇ ਵੱਧਦਾ ਆ, ਉਹ ਆਹ ਚਿਹਰੇ ਤੇ ਮੁਸਕਰਾਹਟ ਹੁੰਦੀ ਜਿਹੜੀ ਆਹ ਵਾ ਬਾਈ ਦੇ। ਠੀਕ ਆ ਬਾਈ, ਠੀਕ ਆ, ਹੈ ਆਲ ਦੀ ਬੈਸਟ.
ਬਹੁਤ ਬਹੁਤ ਵਧਾਈਆਂ ਤੁਹਾਨੂੰ।
ਹਾਂਜੀ, ਕਿੱਦਾਂ
ਬਹੁਤ ਸਵਾਦ ਆ।
ਸਵਾਦ ਆ? ਲਓ ਜੀ, ਪਹਿਲੀ ਬਾਈਟ, ਪਹਿਲੇ ਆਰਡਰ ਦੀ ਪਹਿਲੀ ਬਾਈਟ ਤੇ ਬਹੁਤ ਸਵਾਦ ਹੈ। ਤੁਸੀਂ ਵੀ ਆ ਕੇ ਲੇਟ ਨਾ ਹੋਈਓ, ਜਰੂਰ ਆਈਓ। ਲਓ ਜੀ, ਪਹਿਲਾ ਦਿਨ ਸੀ ਤੇ ਆ ਆਰਡਰ ਲੱਗਣ ਲੱਗ ਪਏ ਆ। ਆਹ ਦੇਖੋ, ਆ ਸਭ ਤੇ ਇੱਧਰ ਆਪਣੇ ਸੈਂਡਵਿਚ ਇਹ ਆਰਡਰ ਦੇ ਆ ਪਹਿਲੇ ਆਪਣੇ ਤੋਂ ਬਾਅਦ ਇਹ। ਹਾਂ ਬਈ ਅਰਜਨ ਸਿੰਘ, ਇੱਧਰ ਇਹ ਆਰਡਰ ਲੱਗੇ ਆ ਪਹਿਲੇ ਆਰਡਰ।
ਜੀ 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 ਆਰਡਰ ਲੱਗੇ ਜੀ, ਪਹਿਲੇ ਆਰਡਰ ਹੈ ਜੀ।
ਕਿੱਦਾਂ ਫੀਲ ਹੋ ਰਿਹਾ ਹੁਣ ਆਰਡਰ ਆਇਆ ਹੁਣੇ ਇੱਕ ਹੋਰ?
ਬਹੁਤ ਵਧੀਆ ਫੀਲ ਹੋ ਰਿਹਾ ਜੀ।
ਕਿੰਨੇ ਆਰਡਰ ਆ ਇਹ?
ਇਹ ਤਿੰਨ ਆਰਡਰ ਇਕੱਠੇ ਆਏ ਆ ਜੀ।
ਤਿੰਨ ਆਰਡਰ ਆ ਗਏ ਇਕੱਠੇ ਹੀ ਹੈ।
ਜੀ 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 ਜੀ
ਕਿਆ ਬਾਤ ਆ, ਖੁਸ਼ੀ ਯਾਰ ਚਿਹਰੇ ਤੇ ਨਾ, ਮਿਹਨਤ ਦੀ ਖੁਸ਼ੀ ਅਲੱਗ ਹੀ ਹੁੰਦੀ ਆ। ਤੇ ਤਿੰਨ ਆਰਡਰ ਆਏ ਆਪਣੇ ਆਰਡਰ ਤੋਂ ਬਾਅਦ ਫਸਟ ਡੇ ਤੇ ਹੱਲੇ ਸ਼ਾਮ ਤੱਕ ਦਾ ਪੂਰਾ ਮਾਹੌਲ ਆ ਇੱਥੇ, ਕਿਉਂਕਿ ਇੱਥੇ ਲਾਗੇ ਦੁਸਹਿਰਾ ਵੀ ਲੱਗਦਾ ਆ। ਪਹਿਲਾ ਆਰਡਰ ਪੈਕ ਹੋ ਗਿਆ ਆ। ਆਹ ਦੇਖੋ, ਇਹ ਡਿਲੀਵਰੀ ਬੋਏ ਸਾਡਾ ਅੱਜ ਮਨਜੀਤ ਭਾਜੀ ਲੱਗਦਾ ਮੈਨੂੰ ਹੈ ਭਾਜੀ। ਹਾਂਜੀ, ਅੱਛਾ ਉਹ ਉਧਰ ਭਾਜੀ ਹੋਣੀ। ਲਓ ਜੀ, ਆਰਡਰ ਜਾ ਰਿਹਾ ਪਹਿਲਾ ਤੇ ਆਰਡਰ ਤੇ ਆਰਡਰ ਆ ਰਿਹਾ। ਆਰਡਰ ਹੋਰ ਆ ਗਿਆ ਬਾਈ ਜੀ। ਠੀਕ ਹੈ, ਠੀਕ ਹੈ। ਲਓ ਜੀ, ਆਰਡਰ ਤੇ ਆਰਡਰ ਆ ਰਹੇ ਆ ਤੇ ਆਪਾਂ ਵੀ ਚੱਲੀਏ ਹੁਣ। ਬਾਈ ਹੁਣਾਂ ਨੂੰ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਤੇ ਫੇਰ ਬੇਨਤੀ ਕਰਤਾਰਪੁਰ ਵਾਲਿਓ, ਬਾਈ ਤੇ ਆਪਣੇ ਵੀਰ ਪੰਜਾਬੀ ਕੰਮ ਕਰਨ ਲੱਗੇ ਆ, ਜਿਹੜਾ ਸਪੋਰਟ ਰੱਖਿਓ ਪੂਰੀ ਤੇ ਆਉਂਦੇ ਜਾਂਦੇ ਰਹੀਓ। ਚੱਲੀਏ ਬਾਬਾ ਜੀ ਆਪਾਂ ਵੀ। ਹਾਂਜੀ, ਥੱਕ ਕੇ ਲੱਗਦਾ, ਚੱਲੀਏ।
ਚਲੋ, ਗਰਮੀ ਬਹੁਤ ਗਰਮੀ।
ਗਰਮੀ ਤਾਂ ਹੈਗੀ ਆ ਬਈ, ਇਦਾਂ ਹੀ ਆ। ਅੱਜ ਦੁਸਹਿਰਾ ਵੀ ਆ ਨਾ ਵੇ।
ਹਾਂਜੀ, ਚਲੋ। ਹਾਂਜੀ।
ਹੋਰ ਨਵੀਤਾ ਜੀ
ਨਹੀਂ ਤਾਂ ਬਸ ਬਹੁਤ ਵਧੀਆ, ਠੀਕ ਠਾਕ ਹੈ। ਇੱਕ ਵਾਰੀ ਫਿਰ ਤੋਂ ਆਪਾਂ ਜੱਸੇ ਭਾਈ ਨੂੰ ਬਹੁਤ ਬਹੁਤ ਵਧਾਈਆਂ।
ਵਧਾਈਆਂ ਲੈ ਬਾਈ, ਕੀ ਬਾਤ ਹੈ। ਲਓ ਜੀ, ਇੱਕ ਵਾਰ ਫੇਰ ਤੋਂ ਜੱਸੇ ਬਾਈ ਨੂੰ ਬਹੁਤ ਬਹੁਤ ਵਧਾਈਆਂ ਪੂਰੀ ਟੀਮ ਨੂੰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਲਓ ਜੀ, ਆਪਾਂ ਖੜੇ ਸੀਗੇ ਰਾਮਾ ਮੰਡੀ ਤੋਂ, ਬਾਈ ਹੁਣੀ ਆਏ ਆ ਸਪੈਸ਼ਲ ਇਹਨਾਂ ਸਲੂਨ ਆ ਆਪਣੇ ਉੱਥੇ ਰੈਸਟੋਰੈਂਟ ਦੇ ਨਾਲ। ਕਿਆ ਬਾਤ ਆ, ਵੱਡਾ ਸਾਰਾ ਗਿਫਟ ਲੈ ਕੇ ਆਏ ਬਾਈ ਹੁਣੀ ਹੈ। ਕਿਆ ਬਾਤ ਆ, ਇਹ ਖੋਲ ਕੇ ਦੇਖ ਲਈਏ ਚਾਹੇ ਬਾਜੀ ਮਨਜੀਤ ਬਾਜੀ।
ਬਣਦਾ ਤਾਂ ਹੈ ਯਾਰ ਬਾਈ, ਖੋਲੋ ਆ ਕੇ ਆਓ ਹੱਥ। ਲੈ ਵੀ ਅਰਜਨ ਖੋਲੋ, ਕੀ ਗਿਫਟ ਲੈ ਕੇ ਆਏ ਬਾਈ ਹੁਣੀ। ਯਾਰ ਬਹੁਤ ਵੱਡੀ ਗੱਲ ਆ, ਪਿਆਰ ਹੋਵੇ ਤਾਂ ਇਦਾਂ ਦਾ। ਉਹ ਲੈ ਬਾਈ, ਇਹ ਘੋੜੇ ਵਾਂਗੂ ਦੌੜੂਗਾ ਫੇ ਹੈ। ਬਹੁਤ ਬਹੁਤ thank you ਬਾਈ, ਤੁਸੀਂ ਚੱਲ ਕੇ ਜਲੰਧਰ ਰਾਮਾ ਮੰਡੀ ਤੋਂ ਆਏ ਆ। ਦੇਖਾ ਆ ਪਿਆਰ ਆ ਖੱਟਿਆ ਤੋਂ ਦੁਨੀਆ ਤੇ, ਕਿਉਂ ਬਾਈ? ਸਹੀ ਆ ਜੀ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਨਾ ਅੱਜ ਕਰਤਾਰਪੁਰ ਵਿਖੇ ਖੜੇ ਆ। Salad master ਨਵਾਂ ਕਾਊਂਟਰ ਲੱਗਾ salad master ਦਾ ਸਾਡੇ ਜਸ- ਜਸਵੰਤ ਭਾਈ ਦਾ। ਸੋ ਸਪੈਸ਼ਲ ਡਿਮਾਂਡ ਸੀ ਕਿ ਸਾਡੀ ਛੋਟੀ ਭੈਣ ਨੂੰ ਲੈ ਕੇ ਆਈਓ, ਤਾਂ ਉਹਨਾਂ ਨਾਲ ਗੱਲ ਕਰ ਰਹੇ ਆ। ਗੁਰਸ਼ਰਨ ਕੋਲੇ ਕਿੱਦਾਂ ਲੱਗ ਰਿਹਾ ਜਾ ਕੇ?
ਬਹੁਤ ਵਧੀਆ ਲੱਗ ਰਿਹਾ। ਜੱਸੇ ਭਾਈ ਦਾ ਬਹੁਤ ਬਹੁਤ thank you ਆ ਕਿ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਇੱਥੇ ਭੇ- ਇੱਥੇ ਸੱਦਿਆ ਉਹਨਾਂ ਨੇ। ਤੇ ਕਰਤਾਰਪੁਰ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਆ ਕੇ ਜ਼ਰੂਰ ਛਕ ਕੇ ਜਾਣ।
ਚੱਕ ਕੇ ਠੀਕ ਹੈ ਜੀ। ਤੇ ਮੈਂ ਵੀ ਇਹੀ ਬੇਨਤੀ ਕਰਦਾ ਆ, ਬਾਈ ਦੇ ਕਾਊਂਟਰ ਤੇ ਜ਼ਰੂਰ ਆਈਓ, ਇੱਕ ਵਾਰ ਜ਼ਰੂਰ ਖਾ ਕੇ ਜਾਈਓ। ਇੱਕ ਵਾਰ ਆਓਗੇ ਤਾਂ ਬਾਰ-ਬਾਰ ਤੁਸੀਂ ਆਪੇ ਹੀ ਆ ਜਾਣਾ ਆ, ਕਹਿਣ ਦੀ ਲੋੜ ਨਹੀਂ ਪੈਣੀ। ਬਾਕੀ ਜੱਸਾ ਭਾਈ ਦੱਸੂਗੇ ਜੀ।
ਬਿਲਕੁਲ। ਬਸ ਮੈਂ ਕੀ ਬੋਲਣਾ ਜ਼ਿਆਦਾ, ਇਹ ਹੈ ਕਿ ਸਾਡੀ ਭੈਣ ਸ਼ਰਨ, ਜਿਨ੍ਹਾਂ ਨੂੰ ਆਪਾਂ ਸਪੈਸ਼ਲ ਇਨਵਾਈਟ ਕੀਤਾ ਸੀ, ਕਿਉਂਕਿ ਇਹ ਆਪਾਂ ਪੀ ਐਸ ਜਮਸ਼ੇਰੀਆ ਭਾਈ ਉਹਨਾਂ ਨੂੰ ਸਾਰੇ ਜਾਣਦੇ, ਪੀ ਐਸ ਸ਼ਰਨ ਇਹਨਾਂ ਦਾ ਪੇਜ ਹੈਗਾ YouTube channel, ਉਹਨੂੰ ਸ਼ੇਅਰ ਵੀ ਕਰਨਾ ਸਾਰਿਆਂ ਨੇ, ਪ੍ਰਮੋਟ ਵੀ ਕਰਨਾ, ਕਿਉਂਕਿ ਅੱਜ ਕੱਲ੍ਹ ਇਹ ਜੋੜੀ ਬੜੀ ਫੇਮਸ ਹੋ ਰਹੀ ਹੌਲੀ ਹੌਲੀ, ਤੇ ਭਾਜੀ ਉਹਨਾਂ ਨੇ ਬਹੁਤ ਇਹਨਾਂ ਦਾ ਸਾਥ ਦਿੱਤਾ। ਇਹ ਬੜੀ ਲੰਬੀ ਸਟੋਰੀ ਆ, ਇਹ ਭਾਜੀ ਆਪਣੇ ਪੇਜ 'ਚ ਆਪੇ ਹੀ ਤੁਸੀਂ ਦੇਖ ਹੀ ਸਕਦੇ ਹੋ ਬਾਅਦ 'ਚ। ਇਹ ਭੈਣ ਜੀ ਉਹਨਾਂ ਨੂੰ ਵੀ ਬੜੀ ਦਿੱਕਤ ਪਰੇਸ਼ਾਨੀ, ਪਰ ਜਿੱਦਾਂ ਇਸ ਸ਼ਖਸ ਨੇ ਇਹਨਾਂ ਦਾ ਸਾਥ ਦਿੱਤਾ, ਉਹ ਜ਼ਰੂਰ ਤੁਸੀਂ ਅੱਗੇ ਦੀ ਅੱਗੇ ਜਦੋਂ ਸੁਣੋਗੇ ਤੁਹਾਨੂੰ ਪਤਾ ਲੱਗ ਜੂਗਾ, ਪੇਜ ਦੇਖੋਗੇ, ਪੇਜ ਨੂੰ ਫੋਲੋ ਕਰੋ, ਅਗਲੀਆਂ ਵੀਡੀਓ ਵੀ ਜ਼ਰੂਰ ਸੁਣਿਓ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਇਹ ਸਪੈਸ਼ਲੀ ਇੰਨੀ ਦੂਰੋਂ ਕਰਤਾਰਪੁਰ ਨਹੀਂ ਸਿਹਤ ਠੀਕ ਹੋਣ ਦੇ ਬਾਵਜੂਦ ਵੀ ਪਹੁੰਚੇ ਆ, ਸਪੈਸ਼ਲੀ ਧੰਨਵਾਦ ਜੀ।
Thank you ਭਾਜੀ, ਬਹੁਤ ਬਹੁਤ ਤੁਹਾਨੂੰ ਤੁਸੀਂ ਲਾਈਕ ਸਮਝਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।